ਇਹ ਲੁਧਿਆਣਾ ਦੀ ਆਮ ਆਦਮੀ ਪਾਰਟੀ ਸਿਆ- ਅ, ਚਰਚਾ ਦੇ ਵਿੱਚ ਆ, ਆਮ ਆਦਮੀ ਪਾਰਟੀ ਦੇ ਵਿਧਾਇਕ ਚਰਚਾ ਦੇ ਵਿੱਚ ਨੇ।
ਨਹੀਂ ਨਹੀਂ, ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਪਰ ਕਿਰਨ ਲੋਕਾਂ ਤੋਂ ਹੀ ਕਰਾ ਲਿਓ, ਕਿਸੇ ਲੰਘਣ ਵਾਲੇ ਤੋਂ ਕਰਾ ਲਿਓ, ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ।
ਆਮ ਆਦਮੀ ਨੂੰ ਵੀ ਨਹੀਂ ਪੁੱਛਿਆ, ਰਿਕਸ਼ਾ ਵਾਲੇ ਨੂੰ ਵੀ ਨਹੀਂ ਪੁੱਛਿਆ ਤੇ ਜਿਹੜੇ ਆਮ ਆਦਮੀ ਦੇ ਵਰਕਰ ਨੇ ਉਹਨਾਂ ਨੂੰ ਨਹੀਂ ਪੁੱਛਿਆ। ਇੱਥੇ ਤੱਕ ਕਿ ਜਿਹੜੇ ਪ੍ਰਧਾਨ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਵੀ ਹਨੇਰੇ 'ਚ ਰੱਖਿਆ ਗਿਆ।
ਐਜ਼ ਏ ਜ਼ਿਲ੍ਹਾ ਪ੍ਰਧਾਨ ਦੱਸਣਾ ਚਾਹੀਦਾ ਸੀ ਉਹਨਾਂ ਨੂੰ। ਮੈਂ ਨਹੀਂ ਕਹਿੰਦਾ ਕਿ ਨਹੀਂ ਦੱਸਣਾ ਚਾਹੀਦਾ ਸੀਗਾ, ਪਤਾ ਹੋਣਾ ਚਾਹੀਦਾ। ਮੈਂ ਵੀ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਹਾਂ ਤੇ ਜ਼ਿਲ੍ਹਾ ਪ੍ਰਧਾਨ ਵੀ ਹਾਂ। ਜੇ ਉਹਨਾਂ ਨੇ ਜਿੱਥੇ ਚਾਰ ਐਮਐਲਏ ਬੁਲਾਏ ਸੀਗੇ, ਬਾਕੀ ਐਮਐਲਏ ਸਾਹਿਬ ਨੂੰ ਵੀ ਬੁਲਾਉਣਾ ਚਾਹੀਦਾ ਸੀਗਾ, ਫਰਜ਼ ਬਣਦਾ ਸੀਗਾ ਉਹਨਾਂ ਦਾ। ਦੇਖੋ ਦੇਖੋ ਸਿਆਸਤ ਹੈਗੀ ਆ, ਹਰ ਬੰਦਾ ਪੋਲੀਟੀਕਲ ਜੋ ਮੈਂ ਆਦਮੀ ਹੁੰਦਾ ਆਪਣੇ ਆਪ ਨੂੰ ਥੋੜ੍ਹਾ ਜਿਹਾ ਹਾਈਲਾਈਟ ਕਰਨ ਕਰਦਾ ਹੀ ਕਰਦਾ।
ਜਿਹੜੇ ਨੇਤਾ ਹੁੰਦੇ ਨੇ ਜਾਂ ਵਿਧਾਇਕ ਹੁੰਦੇ ਨੇ, ਉਹ ਕੋਈ ਮੌਕਾ ਨਹੀਂ ਛੱਡਦੇ ਇਹੋ ਜਿਹਾ ਰਾਜਨੀਤੀ ਕਰਨ ਦਾ।
Daily Public News 'ਚ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਹੁਣ ਚਰਚਾ ਅੱਜ ਅਸੀਂ ਕਰਾਂਗੇ ਇਹ ਲੁਧਿਆਣਾ ਦੀ ਆਮ ਆਦਮੀ ਪਾਰਟੀ ਸਿਆ- ਅ, ਚਰਚਾ ਦੇ ਵਿੱਚ ਆ, ਆਮ ਆਦਮੀ ਪਾਰਟੀ ਦੇ ਵਿਧਾਇਕ ਚਰਚਾ ਦੇ ਵਿੱਚ ਨੇ। ਕਾਰਨ ਕੀ ਆ? ਆ ਜਿਹੜਾ ਕਿ ਉਹਨਾਂ ਵੱਲੋਂ ਕੱਲ ਜਿਹੜੇ ਪੁਰਾਣੇ ਵਰਕਰ ਨੇ, ਜ਼ਿਲ੍ਹਾ ਪ੍ਰਧਾਨ ਨੇ ਜਾਂ ਹੋਰ ਅਹੁਦੇਦਾਰ ਨੇ ਆਮ ਆਦਮੀ ਪਾਰਟੀ ਦੇ, ਕਈਆਂ ਨੇ ਰੋਸ ਜ਼ਾਹਿਰ ਕੀਤਾ, ਕਈਆਂ ਨੇ ਕੈਮਰੇ ਮੂਹਰੇ ਆ ਕੇ ਕਰਤਾ, ਕਈ ਕੈਮਰੇ ਦੇ ਪਿੱਛੇ ਰੋਸ ਜ਼ਾਹਿਰ ਕਰ ਰਹੇ ਨੇ ਕਿ ਉਹਨਾਂ ਨੂੰ ਜਿਹੜੇ ਕੱਲ ਉਦਘਾਟਨ ਕੀਤੇ ਗਏ ਨੇ, ਕਦੇ ਸੁਨੇਹਾ ਕਿਸੇ ਗੱਲ ਦਾ ਲੱਗਿਆ, ਉੱਥੇ ਕੀਤਾ ਕੀ ਗਿਆ, ਇਹਨਾਂ ਗੱਲਾਂ ਗ- ਨੂੰ ਲੈ ਕੇ ਰੋਸ ਆ। ਗੱਲ ਕਰਾਂਗੇ, ਮੁਨੀਸ਼ ਅਤਰੇ ਸਾਡੇ ਨਾਲ ਨੇ। ਕੀ ਅ, ਜਿਸ ਤਰ੍ਹਾਂ ਨਾਲ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਸੀਗਾ ਵੀ ਜਿਹੜਾ ਕੋਈ ਵੀ ਉਦਘਾਟਨ ਆ ਕਿਸੇ ਆਮ ਬੰਦੇ ਤੋਂ ਕਰਾ ਲਿਓ, ਕੋਈ ਵੀ ਉਦਘਾਟਨ ਕਰ ਦਿਓ, ਕੋਈ ਚਾਹੇ ਰਿਕ- ਰਿਕਸ਼ੇ ਵਾਲਾ ਕਰ ਦਿਓ, ਪਰ ਰਿਕਸ਼ੇ ਵਾਲੇ ਨੇ ਉਦਘਾਟਨ ਕੀਤਾ ਨਹੀਂ। ਇਹ ਗੱਲਾਂ ਤੇ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ ਮਨੀਸ਼ ਜੀ, ਕਿਸ ਤਰ੍ਹਾਂ ਦੀ ਸਿਆਸਤ ਹੋਈ ਕੱਲ ਜਿਹੜਾ ਹੈਗਾ ਅ, ਲੁਧਿਆਣਾ ਦੇ ਵਿੱਚ ਇੱਕ ਉਦਘਾਟਨ ਨੂੰ ਲੈ ਕੇ?
ਦੇਖੋ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੂੰਗਾ ਕਿ ਜਿੱਦਾਂ ਅੱਜ ਕਿੰਨੀ ਠੰਡ ਆ, ਦੇਖੋ ਉੱਤਰ ਭਾਰਤ ਦੇ ਵਿੱਚ ਪੂਰੀ ਠੰਡ ਛਾਈ ਹੋਈ ਆ, ਉੱਦਾਂ ਹੀ ਇਹ ਜਿਹੜੀ ਰਾਜਨੀਤੀ ਆ ਆਮ ਆਦਮੀ ਪਾਰਟੀ ਦੀ, ਖਾਸ ਕਰਕੇ ਲੁਧਿਆਣਾ ਜ਼ਿਲ੍ਹੇ ਦੀ, ਉਹ ਗਰਮਾਈ ਹੋਈ ਆ। ਗਰਮਾਨ ਦਾ ਮੁੱਦਾ ਕੀ ਹੈ? ਪੁਲ ਦਾ ਉਦਘਾਟਨ। ਪੁਲ ਦਾ ਉਦਘਾਟਨ ਹੁੰਦਾ ਜਿਹੜਾ ਪੱਖੋਵਾਲ ਰੋਡ ਦੇ ਉੱਤੇ ਹੈਗਾ। ਇਸ ਨੂੰ ਪਹਿਲਾਂ ਜੇ ਮੈਂ ਥੋੜ੍ਹੀ ਹੋਰ ਮੈਂ ਪਿੱਛੇ ਗੱਲ ਕਰਾਂ, ਜਦੋਂ ਇੱਥੇ ਦੋ ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇ ਤੁਸੀਂ ਪੁਲਾਂ ਦਾ ਉਦਘਾਟਨ ਕਰਨਾ ਤੇ ਮੈਨੂੰ ਨਾ ਉਡੀਕਿਓ, ਮੈਨੂੰ ਹੋਰ ਬੜੇ ਰੁਝੇਵੇਂ ਹੁੰਦੇ ਆ, ਤੁਸੀਂ ਕਿਸੇ ਆਮ ਆਦਮੀ ਤੋਂ ਕਰਵਾ ਲਿਓ ਉਦਘਾਟਨ ਔਰ ਕਿਸੇ ਰਿਕਸ਼ਾ ਵਾਲੇ ਤੋਂ ਵੀ ਕਰਵਾ ਲਿਓ।
ਉਹ- ਉਹਦਾ ਵੀ ਕਰਾਂਗੇ ਤੇ ਇੱਕ ਪੁਲ ਦਾ ਮਹੂਰਤ ਕਿਹੜਾ ਉਹ ਜਲੰਧਰ ਤੋਂ ਜਦੋਂ ਸ਼ਹਿਰ ਨੂੰ ਜਾਂਦੇ ਆ, ਪੰਜ ਸਾਲ ਦਾ ਜਿਹੜਾ ਪੁਲ ਬੰਦ ਪਿਆ ਉਹਨੂੰ ਵੀ ਸਟਾਰਟ ਕਰਾਂਗੇ। ਉਹ ਵੀ ਗੱਲ ਹੋ ਗਈ, ਉਹ ਕਦੋਂ ਸਟਾਰਟ ਹੋ ਜਾਊਗਾ? ਹਾਂਜੀ, ਉਹ ਹੋਪਫੁਲੀ ਅਗਲੇ ਤੁਸੀਂ ਇਸ ਇਸ ਗੱਲ ਦਾ ਇੰਤਜ਼ਾਰ ਨਾ ਕਰਿਓ ਕਿ ਮੈਂ ਨਹੀਂ ਆਇਆ, ਹਨਾ। ਨਹੀਂ ਨਹੀਂ, ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਪਰ ਕਿਰਾਂ ਲੋਕਾਂ ਤੋਂ ਹੀ ਕਰਾ ਲਿਓ, ਕਿਸੇ ਲੰਘਣ ਵਾਲੇ ਤੋਂ ਕਰਾ ਲਿਓ, ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ। ਹਾਂ, ਤੇ ਜਿਨ੍ਹਾਂ ਨੇ ਉਹ ਪੁਲ ਨੂੰ ਵਰਤਣਾ ਉਹਨਾਂ ਦਾ ਇੰਤਜ਼ਾਰ ਕਰੋ, ਮੇਰਾ ਨਾ ਕਰੋ। ਮੈਂ ਕਈ ਵਾਰੀ ਟਾਈਮ ਨਹੀਂ ਲੱਗਦਾ।
ਤਰਸੇਮ ਜੀ, ਤੁਹਾਨੂੰ ਯਾਦ ਹੋਊਗਾ ਤੁਸੀਂ ਉਦੋਂ ਮੈਨੂੰ ਸਵਾਲ ਕੀਤਾ ਸੀ ਕਿ ਵੀ ਕੀ ਇੱਦਾਂ ਹੋਊਗਾ, ਅਤੇ ਉਦੋਂ ਮੈਂ ਤੁਹਾਨੂੰ ਬਿਲਕੁਲ ਹੀ ਸਾਫ਼ ਤੌਰ 'ਤੇ ਕਹਿ ਤਾ ਸੀ ਕਿ ਬਿਲਕੁਲ ਵੀ ਇੱਦਾਂ ਨਹੀਂ ਹੋਣ ਵਾਲਾ।
ਹਾਂ, ਬਿਲਕੁਲ ਕੀਤਾ ਸੀਗਾ ਜੀ, ਬਿਲਕੁਲ।
ਇਹ ਜਿਹੜੇ ਵਿਧਾਇਕ ਸਾਹਿਬਾਨ ਨੇ ਇਹ ਇਹ ਮੌਕਾ ਨਹੀਂ ਛੱਡਣਗੇ, ਇਹ ਉਹਦਾ ਉਦਘਾਟਨ ਇਹ ਖੁਦ ਹੀ ਕਰਨਗੇ।
ਤੇ ਤੇ ਲੱਗਦਾ ਨਹੀਂ ਹੈਗਾ ਵੀ ਪੁਲ ਦੀ ਪੁਲ ਦੇ ਉਦਘਾਟਨ ਨੂੰ ਲੈ ਕੇ ਸਿਆਸਤ ਸੀ ਵੱਡੀ, ਅੱਜ ਵੀ ਪੱਤਰਕਾਰਾਂ 'ਚ ਚਰਚਾ ਜੀ ਚਰਚਾ ਰਹੀ ਹੈ ਵੀ ਜਿਹੜਾ ਹੈਗਾ ਆਰ ਓ ਬੀ ਜਿਹੜਾ ਬਣਿਆ ਹੈਗਾ ਉਹਦਾ ਉਦਘਾਟਨ ਕਰਨਗੇ, ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਸਾਰਾ ਕੁਝ ਉਹ ਕਰਤਾ ਵੀ ਚਾਹੇ ਰਿਕਸ਼ੇ ਵਾਲੇ ਤੋਂ ਕਰਾ, ਲੱਗਦਾ ਕਰਾਉਣਗੇ ਰਿਕਸ਼ੇ ਵਾਲੇ ਤੋਂ ਕਿਸ ਤੋਂ ਉਦਘਾਟਨ?
ਕੀ ਨਾਮ ਹੈ ਨਾ,
ਕੀ ਲੱਗਦਾ ਕੋਈ ਆਮ ਬੰਦਾ ਉਦਘਾਟਨ ਕਰੂਗਾ ਕਿ ਉਹੀ ਵੱਡੀ ਵੱਡੀ ਸਟੇਜ, ਵਿਧਾਇਕ, ਉਹੀ ਮੰਤਰੀ, ਕਿ ਹੋਊਗਾ ਉਦਘਾਟਨ ਇਸ ਵਾਰ ਇੱਕ ਨਵਾਂ ਜਿਹੜਾ ਉਹ ਸ਼ੁਰੂ ਹੋ ਜਾਊਗਾ?
ਨਹੀਂ ਦੇਖੋ, ਗੱਲ ਤਾਂ ਉਹਨਾਂ ਨੇ ਕਹਿ ਤੀ ਅੱਜ ਕਿ ਤੁਸੀਂ ਕਿਸੇ ਆਮ ਬੰਦੇ ਤੋਂ ਕਰਾ ਲਿਓ, ਰਿਕਸ਼ਾ ਵਾਲੇ ਤੋਂ ਕਰਾ ਲਿਓ, ਪਰ ਇੱਦਾਂ ਹੋਊਗਾ? ਮੈਨੂੰ ਤਾਂ ਬਹੁਤ ਡਾਊਟ ਹੈ ਇਹਦੇ 'ਤੇ ਕਿ ਇੱਦਾਂ ਹੀ ਹੋਊਗਾ। ਇਹ ਜੇ ਮੁੱਖ ਮੰਤਰੀ ਆਪ ਨਹੀਂ ਵੀ ਆਉਣਗੇ ਤਾਂ ਜਿਹੜੇ ਉੱਥੇ ਐਮ ਐਲ ਏ ਸਾਹਿਬ ਨੇ ਉਹ ਖੁਦ ਉਦਘਾਟਨ ਕਰਨਗੇ ਉੱਥੇ। ਸੋ ਉਹੀ ਗੱਲ ਹੋਈ, ਆਮ ਆਦਮੀ ਰਿਕਸ਼ਾ ਵਾਲਾ ਉਹ ਪਿੱਛੇ ਰਹਿ ਗਿਆ। ਉੱਥੇ ਚਾਰ ਵਿਧਾਇਕ ਇਕੱਠੇ ਹੁੰਦੇ ਨੇ, ਉਹਨਾਂ ਦੇ ਚਹੇਤੇ ਚੰਦ ਉਹਨਾਂ ਦੇ ਜਿਹੜੇ ਵਫਾਦਾਰ ਨੇ ਉਹ ਇਕੱਠੇ ਹੁੰਦੇ ਨੇ ਅਤੇ ਮੀਡੀਆ ਨੂੰ ਪਹਿਲਾਂ ਉੱਥੇ ਬੁਲਾਇਆ ਜਾਂਦਾ। ਉਸ ਤੋਂ ਪਹਿਲਾਂ ਮੈਂ ਹੋਰ ਇੱਕ ਗੱਲ ਕਰਾਂ ਕਿ ਪਹਿਲਾਂ ਮੀਡੀਆ ਨੂੰ ਬੁਲਾਇਆ ਜਾਂਦਾ ਕਾਰਪੋਰੇਸ਼ਨ ਦੇ ਵਿੱਚ, ਉੱਥੇ ਹੀ ਜਿਹੜੇ ਕੁਛ ਅਹੁਦੇਦਾਰ ਨੇ ਉਹਨਾਂ ਨੂੰ ਬੁਲਾਇਆ ਜਾਂਦਾ ਆਮ ਆਦਮੀ ਪਾਰਟੀ ਦਿਆਂ ਨੂੰ ਕਿ ਇਹ ਕਰਨ ਲਈ ਕਿ ਅਸੀਂ ਰੋਸ ਪ੍ਰਦਰਸ਼ਨ ਕਰਨਾ। ਉੱਥੇ ਜਦ ਮੀਡੀਆ ਪਹੁੰਚਦਾ ਅਤੇ ਉੱਥੇ ਉਹਨਾਂ ਨੂੰ ਕਹਿੰਦੇ ਜੀ ਇੱਥੇ ਨਹੀਂ ਜੀ, ਅਸੀਂ ਉੱਥੇ ਪੁਲ 'ਤੇ ਆ ਜਾਓ। ਜਦੋਂ ਪੁਲ 'ਤੇ ਜਾਂਦੇ ਨੇ ਤਾਂ ਉੱਥੇ ਦੋ ਜਿਹੜੇ ਸਾਬਕਾ ਜਿਹੜੇ ਇੱਕ ਇੱਕ ਅਕਾਲੀ ਦਲ ਤੋਂ ਅਤੇ ਇੱਕ ਕਾਂਗਰਸ ਤੋਂ ਜਿਹੜੇ ਟੁੱਟ ਕੇ ਆਏ ਨੇ ਨੇਤਾ, ਉਹ ਉੱਥੇ ਪਹਿਲਾਂ ਹੀ ਲੰਗਰ ਦਾ ਇੰਤਜ਼ਾਮ ਕਰਕੇ ਬੈਠੇ ਹੁੰਦੇ ਆ, ਯਾਨੀ ਕਿ ਪਲੈਨਡ ਸੀ ਕੰਮ ਇਹ ਪੂਰਾ। ਸੋ ਹੁਣ ਗੱਲ ਅੱਗੇ ਚੱਲਦੀ ਆ ਕਿ ਸਾਡੀ ਕਈ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ ਉਹਨਾਂ ਨਾਲ ਗੱਲ ਹੋਈ ਆ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਕੈਮਰੇ ਮੂਹਰੇ ਆ ਕੇ ਕੁਛ ਨਹੀਂ ਕਹਿ ਸਕਦੇ, ਪਰ ਅਸੀਂ ਇਸ ਗੱਲ ਤੋਂ ਖਫਾ ਬਹੁਤ ਹਾਂ।
ਤੇ ਲੱਗਦਾ ਨਹੀਂ ਮਨੀਸ਼ ਜੀ, ਇਹ ਤਾਂ ਰਿਕਸ਼ੇ ਵਾਲਾ ਆਮ ਆਦਮੀ ਜੀ ਤੋਂ ਕਰਾਉਣਾ ਸੀ, ਇਹ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਨਹੀਂ ਪੁੱਛਿਆ ਇੱਥੇ ਤਾਂ।
ਦੇਖੋ, ਮੈਂ ਇਹੀ ਤਾਂ ਗੱਲ ਕਹਿਣਾ ਕਿ ਆਮ ਆਦਮੀ ਨੂੰ ਵੀ ਨਹੀਂ ਪੁੱਛਿਆ, ਰਿਕਸ਼ਾ ਵਾਲੇ ਨੂੰ ਵੀ ਨਹੀਂ ਪੁੱਛਿਆ ਅਤੇ ਜਿਹੜੇ ਆਮ ਆਦਮੀ ਦੇ ਵਰਕਰ ਨੇ ਉਹਨਾਂ ਨੂੰ ਨਹੀਂ ਪੁੱਛਿਆ। ਇੱਥੇ ਤੱਕ ਕਿ ਜਿਹੜੇ ਪ੍ਰਧਾਨ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਵੀ ਹਨੇਰੇ 'ਚ ਰੱਖਿਆ ਗਿਆ ਅਤੇ ਉਦਘਾਟਨ ਉੱਥੇ ਕਰ ਦਿੱਤਾ ਗਿਆ, ਲੰਗਰ ਛਕਾਇਆ ਗਿਆ ਲੋਕਾਂ ਨੂੰ। ਅਤੇ ਉਸ ਤੋਂ ਬਾਅਦ ਫਿਰ ਜਿਹੜੀ ਹਲਚਲ ਸ਼ੁਰੂ ਹੁੰਦੀ ਹੈ, ਜਿੰਨੇ ਵੀ ਵਰਕਰ ਨੇ ਜਿਹੜੇ ਸਿਰਕੱਢ ਨੇਤਾ ਆਪਾਂ ਜਿਨ੍ਹਾਂ ਨੂੰ ਕਹਿ ਲੈਂਦੇ ਹਾਂ, ਉਹਨਾਂ ਨੂੰ ਪੁੱਛਿਆ ਜਦੋਂ ਸਾਡੀ ਉਹਨਾਂ ਨਾਲ ਗੱਲ ਹੋਈ ਆਫ the camera, ਆਫ the record ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਇਸ ਗੱਲ ਤੋਂ ਬੜੇ ਖਫਾ ਹਾਂ, ਅਸੀਂ ਉੱਪਰ ਗੱਲ ਕਰਾਂਗੇ ਕਿ ਸਾਨੂੰ ਟੋਟਲ ਇਗਨੋਰ ਕੀਤਾ ਗਿਆ, ਪਤਾ ਨਹੀਂ ਕੀ ਇਹਦੇ ਵਿੱਚ ਰਾਜਨੀਤੀ ਹੈ ਕੀ ਨਹੀਂ ਹੈ।
ਫਿਰ ਆਪਾਂ ਦੇਖ ਲਈਏ ਕੱਲ੍ਹ ਜਿਹੜੀਆਂ ਇੱਕ ਤਸਵੀਰਾਂ ਦੇਖ ਲੈਂਦੇ ਹਾਂ, ਕੱਲ੍ਹ ਜਿਹੜਾ ਉਦਘਾਟਨ ਹੁੰਦਾ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਤਸਵੀਰਾਂ ਸੀ, ਕਿਹੜੇ ਕਿਹੜੇ ਲੀਡਰ ਸੀ, ਪਹਿਲਾਂ ਤਾਂ ਆਪਾਂ ਤਸਵੀਰਾਂ ਦੇਖ ਲੈਂਦੇ ਹਾਂ।
ਦੇਖੋ, ਪਹਿਲਾਂ ਮੈਂ ਤੁਹਾਨੂੰ ਆਉਣ ਵਾਲੇ ਨਵੇਂ ਸਾਲ ਦੀਆਂ ਸਾਰੇ ਨੂੰ ਮੁਬਾਰਕਬਾਦ ਦਿੰਦਾ, ਔਰ ਉਹਦੇ ਨਾਲ ਨਾਲ ਜੋ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਨਵਾਂ ਸਾਲ ਨਹੀਂ ਟੱਪਣ ਦੇਂਗੇ, ਉਸ ਤੋਂ ਪਹਿਲਾਂ ਲੋਕਾਂ ਨੂੰ ਸਮਰਪਿਤ ਕਰਾਂਗੇ। ਤਿਆਰ ਤਾਂ ਸਾਡਾ ਪੁਲ ਹੋ ਗਿਆ ਸੀ ਚੌਵੀ ਪੱਚੀ ਤਰੀਕ ਨੂੰ, ਪਰ ਸਾਹਿਬਜ਼ਾਦਿਆਂ ਦਾ ਵਿਰਾਗਮਈ ਚੱਲ ਰਿਹਾ ਸੀਗਾ ਸਮਾਗਮ, ਉਸ ਕਰਕੇ ਥੋੜ੍ਹਾ ਜਿਹਾ ਇਹਦਾ ਕੰਮ ਰਹਿੰਦਾ ਵੀ ਸੀਗਾ ਹੋਣ ਵਾਲਾ, ਜੋ ਕਿ ਸਾਨੂੰ ਸੀਗਾ ਵੀ ਕੋਈ ਚੂਕ ਨਾ ਹੋ ਜਾਵੇ। ਜਿਵੇਂ ਪਿਛਲੀ ਵਾਰ ਤੁਸੀਂ ਕਹਿੰਦੇ ਸਵੇਰੇ ਚਲਾ ਦਿੰਦੇ, ਰਾਤ ਨੂੰ ਬੰਦ ਕਰ ਦਿੰਦੇ ਹੋ, ਇਸ ਵਾਰ ਇਹ ਦਿਨ ਰਾਤ ਖੁੱਲ੍ਹਾ ਰਹੂਗਾ। ਔਰ ਇਹ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਅਸੀਂ ਸਾਰੀ ਟੀਮ ਨੇ ਇਹ ਅੱਜ ਲੋਕਾਂ ਨੂੰ
ਸਰ, ਇਸ ਪੁੱਲ ਨੂੰ ਲੈ ਕੇ ਬੜੀ ਸਿਆਸਤ ਵੀ ਹੋਈ ਆ।
ਗੱਲ ਇਹ ਹੈ,
ਆਸ਼ੂ ਜੀ ਦੇ ਲਿਖੇ ਗਏ ਸੀ ਬੈਨਰ, ਬੀਜੇਪੀ ਕਹਿੰਦੀ ਸੀ ਅੜਤਾਲੀ ਘੰਟੇ 'ਚ।
ਆਪਾਂ ਅੱਜ ਥੋੜ੍ਹਾ ਜਿਹਾ ਇੱਦਾਂ ਹੈ, ਮੇਰੀ ਗੱਲ ਸੁਣੋ, ਆਹ ਫਾਈਲ ਮੈਂ ਇਸ ਲਈ ਨਾਲ ਲਿਆਇਆ, ਕਿਉਂ ਪੁੱਲ ਲੇਟ ਹੋਇਆ ਆਪਣੀ, ਕਿਉਂ ਪੁੱਲ ਲੇਟ ਹੋਇਆ, ਕਿਹਦੇ ਕਰਕੇ ਹੋਇਆ, ਡੇਢ ਸਾਲ। ਆਹ ਕਾਪੀ ਮੈਂ ਤੁਹਾਨੂੰ ਦੇ ਦੂੰਗਾ, ਇਹ ਆਸ਼ੂ ਜੀ ਨੂੰ ਪੜ੍ਹਾ ਦਿਓ।
ਨਹੀਂ, ਕੀ ਕੀ ਲਿਖਿਆ ਕੀ ਹੈ ਕਾਪੀ 'ਚ?
ਗੋਗੀ ਜੀ, ਗੋਗੀ ਜੀ, ਕਿਤੇ ਲੱਗ ਰਿਹਾ ਕਿ ਇਹ ਉਦਘਾਟਨ ਘੱਟ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਲੱਗ ਰਿਹਾ ਹੈ?
ਨਾ, ਇੱਕ ਮਿੰਟ, ਕਾਪੀ
ਨਹੀਂ ਨਹੀਂ, ਮੇਰਾ ਇਲਾਕਾ ਖੁਸ਼ ਆ ਯਾਰ, ਮੇਰਾ ਇਲਾਕਾ ਇੱਧਰਲਾ ਕੱਟਿਆ ਪਿਆ ਸੀ, ਜਿਹੜਾ ਦੋ ਸਾਲ ਤੋਂ ਸੰਤਾਪ ਭੋਗ ਰਿਹਾ, ਅੱਜ ਉਹ ਚਾਵਾਂ ਲਾਡਾਂ ਨਾਲ ਆ ਕੇ ਗੋਗੀ ਦਾ ਪਰਿਵਾਰ ਹੈ, ਟੱਬਰ ਆ, ਸ਼ਕਤੀ ਪ੍ਰਦਰਸ਼ਨ ਨਹੀਂ ਹੈ ਇਹ ਤਾਂ। ਜੇ ਮੇਰਾ ਛੋਟਾ ਜਿਹਾ ਇੱਕ ਕੁਨਬਾ ਟੱਬਰ ਚੋਂ ਪੰਜ ਪਰਸੈਂਟ ਦਸ ਪਰਸੈਂਟ, ਮੇਰਾ ਪੰਜ ਪਰਸੈਂਟ ਹੀ ਕੁਨਬਾ ਆਇਆ। ਗੋਗੀ ਦਾ ਟੱਬਰ ਬਹੁਤ ਵੱਡਾ ਤੇ ਗੋਗੀ ਆਪਣੇ ਟੱਬਰ ਦੇ ਸਿਰਾਂ ਤੇ ਛਾਲਾਂ ਮਾਰਦਾ ਫਿਰਦਾ। ਤੇ ਆਓ ਉਦਘਾਟਨ ਕਰੀਏ
ਸਰ ਕਹਿੰਦੇ ਸੀ ਕਿ ਅੱਜ ਕਹਿੰਦੇ ਕਾਂਗਰਸ
ਅੱਜ ਇਹਦੇ ਨਾਲ ਇੱਕ ਮਿੰਟ, ਇਹਦੇ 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 ਨਾਲ ਨਾਲ ਅਸੀਂ ਅੱਜ ਆਪਣੇ ਪੂਰੇ ਲੁਧਿਆਣੇ ਵਾਸਤੇ clinic on wheels, clinic on wheels ਉਹ ਵੀ ਚਲਾ ਰਹੇ ਹਾਂ। ਉਹ ਵੀ ਇੱਥੋਂ ਹੀ ਉਦਘਾਟਨ ਕਰਕੇ ਪਹਿਲੀ ਬੱਸ ਅਸੀਂ ਇੱਥੋਂ ਹੀ ਲੋਕਾਂ ਦੇ ਉਹ ਉਹ ਲੋਕਾਂ 'ਚ ਜਾਊਗੀ ਇਹ ਬੱਸ, ਜਿਹ 'ਚ ਐਮ ਡੀ ਡਾਕਟਰ ਹੋਣਗੇ, ਫ੍ਰੀ ਟੈਸਟ, ਫ੍ਰੀ ਦਵਾਈ, ਹਰ ਚੀਜ਼, ਈ ਸੀ ਜੀ ਫ੍ਰੀ, ਡਾਇਲਸਿਸ ਫ੍ਰੀ, ਹਰ ਚੀਜ਼ ਫ੍ਰੀ, ਕੈਂਸਰ ਦਾ ਇਲਾਜ ਫ੍ਰੀ, ਠੀਕ ਹੈ। ਔਰ ਜਿਹੜੇ ਲੋਕ ਮੁਹੱਲਾ ਕਲੀਨਿਕਾਂ 'ਚ ਵਿਚਾਰੇ ਨਹੀਂ ਜਾ ਸਕਦੇ, ਇਹ ਉਹਨਾਂ ਦੇ ਘਰ ਜਾ ਕੇ ਸਾਡੀ ਬੱਸ ਇਲਾਜ ਕਰਕੇ ਆਇਆ ਕਰੂਗੀ। ਇਹ ਸਪਿਰਿਟ ਲੈ ਕੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਐਮ ਐਲ ਏ ਅੱਜ ਅਸੀਂ ਇਕੱਠੇ ਹੋ।
ਸਰ, ਤੁਸੀਂ ਲੈਟਰ ਦੀ ਗੱਲ।
ਅਮਨੀ ਜੀ, ਤਸਵੀਰਾਂ ਦੇਖੀਆਂ, ਉਦਘਾਟਨ ਹੋ ਰਿਹਾ ਬੜਾ, ਪਰ ਪੁਰਾਣੇ ਲੀਡਰ ਘੱਟ ਦਿਖ ਰਹੇ ਨੇ। ਪਰ ਇਤਰਾਜ਼ ਇਹੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸ਼ਰਨਪਾਲ ਸਿੰਘ ਮੱਕੜ, ਚੰਗੇ ਪੁਰਾਣੇ ਲੀਡਰ ਨੇ, ਇਤਰਾਜ਼ ਇਹੀ ਆ ਵੀ ਕਈ ਅਹੁਦੇਦਾਰਾਂ ਨੂੰ ਉਹਨਾਂ ਨੇ ਵੀ ਫੋਨ ਕੀਤੇ ਨੇ, ਖਾਸ ਕਰਕੇ ਦੀਪਕ ਬੰਸਲ ਜਿਹੜੇ ਲੋਕ ਸਭਾ ਦੇ ਇੰਚਾਰਜ ਨੇ, ਉਹਨਾਂ ਦਾ ਵੀ ਉਹਨਾਂ ਨੂੰ ਫੋਨ ਆਇਆ। ਕਾਰਨ ਕੀ ਆ ਵੀ ਇਹ ਕੀ ਕੀ ਸੋਚਦੇ ਹੋ ਤੁਸੀਂ?
ਦੇਖੋ, ਜਿਹੜੀ ਅੱਜ ਸਾਡੀ ਮੱਕੜ ਸਾਹਿਬ ਨਾਲ ਗੱਲ ਹੋਈ ਆ ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ, ਦੇਖੋ, ਜੇ ਤੁਸੀਂ ਆਪਾਂ ਜਦੋਂ ਹੁਣ ਉਹਨਾਂ ਦੀ ਬਾਈਟ ਸੁਣਾਂਗੇ ਤਾਂ ਉਹਦੇ ਵਿੱਚ ਰੋਸ਼, ਵਿਦਰੋਹ ਤੇ ਕੁਛ ਨਾ ਕੁਛ ਲੀਪਾ ਪੋਤੀ ਕਰਨ ਦੀਆਂ ਸਾਰੀਆਂ ਗੱਲਾਂ ਵਿੱਚ ਆ ਰਹੀਆਂ।
ਉਹਨਾਂ ਦੀ ਮੈਂ ਇਸ ਤਰ੍ਹਾਂ ਦਾ ਵੀ ਸੀਗਾ ਵੀ ਇਹ ਹੋ ਸਕਦਾ ਕੋਈ ਕੋਈ ਹੋਰ ਕਾਰਨ ਹੋਵੇ ਵੀ ਇਹਨਾਂ ਨੇ ਨਹੀਂ ਬੁਲਾਇਆ ਹੋਵੇ। ਲੱਗਦਾ ਤੁਹਾਨੂੰ ਕੋਈ ਕਾਰਨ ਹੋਰ ਹੋ ਸਕਦਾ ਵੀ ਹੈਗਾ ਜ਼ਿਲ੍ਹੇ ਦਾ ਪ੍ਰਧਾਨ ਹੋਵੇ ਆਮ ਆਦਮੀ ਪਾਰਟੀ ਦਾ, ਹੋਰ ਲੀਡਰ ਹੋਣ, ਕਿਸੇ ਨੂੰ ਨਾ ਬੁਲਾਇਆ ਗਿਆ ਹੋਵੇ, ਕੀ ਉਹ ਆ ਕੇ ਉੱਥੇ ਖੱਪਖਾਨਾ ਕਰ ਦਿੰਦੇ ਕਿ ਇਹ ਵੀ ਉਹਨਾਂ ਨੂੰ ਡਰ ਸੀ ਕਿਤੇ ਕਾਂਗਰਸੀ ਨਾ ਆ ਜਾਣ ਜੇ ਅਸੀਂ ਇਹਨਾਂ ਨੂੰ ਦੱਸਤਾ?
ਦੇਖੋ, ਇਹ ਤਾਂ ਹੁਣ ਗੱਲ ਉਹੀ ਦੱਸ ਸਕਦੇ ਨੇ। ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਸੰਪਰਕ ਨਹੀਂ ਹੋਇਆ ਵਿਧਾਇਕਾਂ ਨਾਲ, ਪਰ ਮੱਕੜ ਸਾਹਿਬ ਨਾਲ ਜ਼ਰੂਰ ਸਾਡਾ ਸੰਪਰਕ ਹੋਇਆ। ਉਹਨਾਂ ਨੇ ਬੜੇ ਖੁੱਲ੍ਹ ਕੇ ਗੱਲ ਇਹ ਕਹੀ ਕਿ ਮੈਨੂੰ ਬਹੁਤ ਮੇਰੇ ਵਲੰਟੀਅਰਸ ਦੇ ਮੈਨੂੰ ਫੋਨ ਆਏ ਨੇ ਤੇ ਉਹਨਾਂ ਨੇ ਇਸ ਗੱਲ ਦੇ ਉੱਤੇ ਰੋਸ਼ ਪ੍ਰਗਟਾਇਆ।
ਤੇ ਆਪਾਂ ਸੁਣ ਲਈਏ ਕੀ ਕਹਿੰਦੇ ਨੇ ਮੱਕੜ ਸਾਹਿਬ ਦੀਆਂ ਵੀ ਗੱਲਾਂ। ਮੱਕੜ ਸਾਹਿਬ ਸੁਣਦੇ ਆ ਕੀ ਕਹਿ ਰਹੇ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਕਿੰਨਾ ਕੁ ਰੋਸ ਆ ਉਹਨਾਂ 'ਚ।
ਜਿੱਥੋਂ ਤੱਕ ਸਵਾਲ ਹੈਗਾ ਉਦਘਾਟਨ ਕਰਨ ਦਾ, ਮਾਨ ਸਾਹਿਬ ਜਦੋਂ ਪਿਛਲੀ ਵਾਰ ਲਾਸਟ ਟਾਈਮ ਇੱਥੇ ਆਏ ਸੀਗੇ ਕੱਲ੍ਹ ਤੋਂ ਇੱਕ ਦਿਨ ਪਹਿਲੇ, ਤਾਂ ਵੈਸੇ ਉਹ ਕਹਿ ਗਏ ਸੀਗੇ, ਬੱਗਾ ਜੀ ਨੇ ਉਹਨਾਂ ਨੂੰ ਕਿਹਾ ਸੀ ਅਸੀਂ ਉਦਘਾਟਨ ਕਰਨਾ ਚਾਹੁੰਦੇ ਹਾਂ ਪੁਲਾਂ ਦਾ, ਤਾਂ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਉਦਘਾਟਨ ਕਰ ਸਕਦੇ ਹੋ, ਚਾਹੇ ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਓ, ਚਾਹੇ ਕਿਸੇ ਆਮ ਬੰਦੇ ਤੋਂ ਕਰਾ ਲਓ, ਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਹੁਣ ਮੈਂ ਬਹੁਤੇ ਉਦਘਾਟਨ ਕਰ ਸਕਾਂਗਾ, ਤੁਸੀਂ ਖੁਦ ਇਲੈਕਟਡ ਹੈਗੇ ਹੋ, ਐਮ ਐਲ ਏ ਹੈਗੇ ਹੋ, ਤੇ ਤੁਸੀਂ ਆਪ ਉਦਘਾਟਨ ਕਰ ਸਕਦੇ ਹੋ। ਪਰ ਜਿਹੜਾ ਮੈਸੇਜ ਜਿਹੜਾ ਲਗਾਇਆ ਸੀਗਾ ਪ੍ਰੋਟੈਸਟ ਕਰਨ ਦਾ, ਇਹਦੇ ਬਾਰੇ ਮੈਂ ਗੋਗੀ ਜੀ ਨਾਲ ਮਿਲ ਕੇ ਗੱਲਬਾਤ ਕਰਾਂਗਾ, ਉਹਦੇ ਬਾਰੇ ਅਪਡੇਟ ਤੁਹਾਨੂੰ ਫਿਰ ਬਾਅਦ 'ਚ ਦਿੱਤੀ ਜਾਊਗੀ। ਕਿਤੇ ਨਾ ਕਿਤੇ ਤੱਕ ਉਹ ਵਰਕਰਾਂ 'ਚ ਜੋ ਰੋਸ਼ ਹੈਗਾ, ਮੈਨੂੰ ਵੀ ਕਈ ਕਾਲਾਂ ਆਈਆਂ ਕਿ ਇਹਨਾਂ ਨੇ ਸਾਨੂੰ ਇਹ ਪ੍ਰੋਟੈਸਟ ਚੱਕਰ ਦੇ ਵਿੱਚ ਸਾਨੂੰ ਨਾ ਇਕੱਠੇ ਕੀਤਾ। ਮੈਂ ਤੁਹਾਨੂੰ ਦੱਸਿਆ ਨਾ ਵੀ ਗੋਗੀ ਜੀ ਨਾਲ ਮਿਲ ਕੇ ਮੈਂ ਸਾਰਾ ਇਹ ਗੱਲ ਕਲੀਅਰ ਕਰੂੰਗਾ ਕਿ ਆਖਰ ਉਹਨਾਂ ਨੂੰ ਇਹ ਇਸ ਤਰ੍ਹਾਂ ਦਾ ਸਟੈਪ ਜਾਂ ਇਸ ਤਰ੍ਹਾਂ ਦੀ ਗੱਲਬਾਤ ਕਿਉਂ ਕਰਨੀ ਪਈ। ਹੋ ਸਕਦਾ ਇਹਦੇ ਪਿੱਛੇ ਕੋਈ ਰੀਜ਼ਨ ਹੋਵੇ ਔਰ ਪਾਰਟੀ ਵਰਕਰਾਂ ਦਾ ਔਰ ਇਹਦੇ ਵਿੱਚ ਪਾਰਟੀ ਦਾ ਹਿੱਤ ਹੋ ਸਕਦਾ। ਇਹ ਗੱਲ ਕਲੀਅਰ ਕਰਨ ਤੋਂ ਬਾਅਦ ਹੀ ਪਤਾ ਚੱਲੇਗਾ। ਮੈਂ ਦੇਖੋ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਮੈਨੂੰ ਹੋਰ ਅਹੁਦੇਦਾਰਾਂ ਬਾਅਦ ਦੇ ਫੋਨ ਆਏ ਸੀਗੇ, ਸਾਡੇ ਲੋਕ ਸਭਾ ਇੰਚਾਰਜ ਡਾਕਟਰ ਦੀਪਕ ਬਾਂਸਲ ਦੇ ਫੋਨ ਆਇਆ ਸੀਗਾ, ਹੋਰ ਵੀ ਸੀਨੀਅਰ ਦੇ ਫੋਨ ਆਏ ਸੀਗੇ ਵੀ ਇਸ ਤਰ੍ਹਾਂ ਕਰਕੇ ਗੋਗੀ ਜੀ ਨੇ ਉਦਘਾਟਨ ਕੀਤਾ, ਸਾਡੀ ਨੌਲੇਜ ਹੈ ਨਹੀਂ ਕਿ। ਮੈਂ ਤੁਹਾਨੂੰ ਉਹੀ ਗੱਲ ਕਰਾਂ ਵੀ ਮੈਂ ਅੱਜ ਕੱਲ੍ਹ 'ਚ ਉਹਨਾਂ ਨੂੰ ਮਿਲ ਕੇ ਇਹ ਗੱਲ ਕਲੀਅਰ ਕਰਾਂਗੇ ਵੀ ਆਖਰ ਉਹਨਾਂ ਨੂੰ ਇਹ ਸਟੈਪ ਕਿਉਂ ਚੱਕਣਾ ਪਿਆ ਇਸ ਤਰ੍ਹਾਂ ਦਾ। ਨਹੀਂ, ਮੈਂ ਦੇਖੋ ਮੈਂ ਇਸ ਤਰ੍ਹਾਂ ਰੋਸ਼ ਕਰ ਲਾਂ, ਐਜ਼ ਏ ਜ਼ਿਲ੍ਹਾ ਪ੍ਰਧਾਨ ਦੱਸਣਾ ਚਾਹੀਦਾ ਸੀ ਉਹਨਾਂ ਨੂੰ। ਮੈਂ ਨਹੀਂ ਕਹਿੰਦਾ ਕਿ ਨਹੀਂ ਦੱਸਣਾ ਚਾਹੀਦਾ ਸੀਗਾ, ਪਤਾ ਹੋਣਾ ਚਾਹੀਦਾ। ਮੈਂ ਵੀ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਹਾਂ ਤੇ ਜ਼ਿਲ੍ਹਾ ਪ੍ਰਧਾਨ ਵੀ ਹਾਂ। ਜੇ ਉਹਨਾਂ ਨੇ ਜਿੱਥੇ ਚਾਰ ਐਮ ਐਲ ਏ ਬੁਲਾਏ ਸੀਗੇ, ਬਾਕੀ ਐਮ ਐਲ ਏ ਸਾਹਿਬ ਨੂੰ ਵੀ ਬੁਲਾਉਣਾ ਚਾਹੀਦਾ ਸੀਗਾ, ਫਰਜ਼ ਬਣਦਾ ਸੀਗਾ ਉਹਨਾਂ ਦਾ। ਕਿਉਂਕਿ ਮੈਂ ਜਿਹੜੀ ਇਹਨਾਂ ਨੇ ਚਲਾਈ ਆ ਕਰੋਨਾ ਵਾਲੀ ਬੱਸ ਚਲਾਈ ਆ, ਉਹਦੇ ਉੱਪਰ ਵੀ ਸਾਰੇ ਐਮ ਐਲ ਏ ਸਾਹਿਬਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ।
ਉਹੀ ਚਾਰ ਐਮਐਲਏ ਲੱਗੇ।
ਉਹ ਹਾਂਜੀ ਹਾਂਜੀ ਤਾਂ ਸੋ ਉਹਨਾਂ ਦਾ ਬਣਦਾ ਫਰਜ਼ ਸੀਗਾ ਉਹਨਾਂ ਨੂੰ ਬੁਲਾਉਣਾ। ਬਾਕੀ ਕਲੀਅਰ ਤਾਂ ਉਹਨਾਂ ਨੂੰ ਮਿਲ ਕੇ ਹੀ ਪਤਾ ਚੱਲੂਗਾ ਵੀ ਆਖਰ।
ਤੁਹਾਨੂੰ ਲੱਗਦਾ ਇਹ 'ਚ ਇਹ 'ਚ ਵੀ ਕੋਈ ਸਿਆਸਤ ਹੈ?
ਦੇਖੋ ਦੇਖੋ ਸਿਆਸਤ ਹੈਗੀ ਆ, ਹਰ ਬੰਦਾ ਪੋਲੀਟੀਕਲ ਜੋ ਮੈਂ ਆਦਮੀ ਹੁੰਦਾ ਆਪਣੇ ਆਪ ਨੂੰ ਥੋੜ੍ਹਾ ਜਿਹਾ ਹਾਈਲਾਈਟ ਕਰਨ ਕਰਦਾ ਹੀ ਕਰਦਾ। ਤੇ ਜੋ ਉਹਨਾਂ ਨੂੰ ਲੱਗਿਆ ਵੀ ਇਹ ਮੌਕਾ ਵਧੀਆ ਹੈਗਾ ਵਾ ਪੁਲਾਂ ਨੂੰ ਉਦਘਾਟਨ ਕਰਨ ਵਾਸਤੇ, ਨਵਾਂ ਸਾਲ ਵੀ ਸੀਗਾ, ਨਵੇਂ ਸਾਲ ਦਾ ਮੌਕਾ ਸੀਗਾ ਉਹਨਾਂ ਕੋਲੇ, ਫਿਰ ਲੋਕਾਂ ਵਿੱਚ ਰੋਸ਼ ਵੀ ਕਾਫੀ ਸੀਗਾ ਕਿ ਇਹ ਪੁਲ ਕਿਉਂ ਨਹੀਂ ਚਲਾਇਆ ਜਾ ਰਿਹਾ ਹੈਗਾ, ਆਖਰ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਆ ਰਹੀ ਸੀਗੀ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਕੋਈ ਨਾ ਕੋਈ ਪਿੱਛੇ ਨਾ ਪਿੱਛੇ ਕੋਈ ਨਾ ਕੋਈ ਵਜ੍ਹਾ ਹੈਗੀ ਆ ਜਿਹੜਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਪਰਦਾ ਰੱਖਣਾ ਪੈ ਗਿਆ।
ਕਰਨਾ ਪਿਆ
ਕੋਈ ਗੱਲ ਨਹੀਂ, ਜੋ ਕੀਤਾ ਹੋਊਗਾ ਉਹਨਾਂ ਨੇ ਪਾਰਟੀ ਦੇ ਹਿੱਤ, ਮੈਂ ਇਹੀ ਉਮੀਦ ਕਰਦਾ ਕਿ ਜੋ ਵੀ ਉਹਨਾਂ ਨੇ ਕੀਤਾ ਪਾਰਟੀ ਦੇ ਹਿੱਤ ਵਾਸਤੇ ਕੀਤਾ ਹੋਵੇਗਾ।
ਤੇ ਇਸ
ਆ ਬਿਲਕੁਲ ਮਨੀਸ਼ ਜੀ, ਆਪਾਂ ਸੁਣਿਆ ਸ਼ਰਨਪਾਲ ਮੱਕੜ ਇੱਕ ਪਾਸੇ ਤਾਂ ਦੱਸ ਰਹੇ ਨੇ ਉਹਨਾਂ ਦੇ ਜਿਹੜੇ ਇੱਥੇ ਦੀਪਕ ਬਾਂਸਲ ਨੇ, ਜਿਹੜੇ ਲੋਕ ਸਭਾ ਲੁਧਿਆਣਾ ਦੇ ਇੰਚਾਰਜ ਨੇ, ਉਹਨਾਂ ਦਾ ਵੀ ਫੋਨ ਆਇਆ, ਹੋਰ ਵੀ ਕਈ ਲੀਡਰਾਂ ਦੇ ਫੋਨ ਆਇਆ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀ, ਖਾਸ ਕਰਕੇ ਪ੍ਰਧਾਨ ਸਾਹਿਬ ਨੂੰ ਨਹੀਂ ਪਤਾ ਸੀਗਾ ਉਦਘਾਟਨ ਬਾਰੇ। ਤੇ ਬਾਅਦ 'ਚ ਇਹ ਵੀ ਥੋੜ੍ਹਾ ਜਿਹਾ ਕਿਹਾ ਉਹਨਾਂ ਨੇ, ਕੋਸ਼ਿਸ਼ ਕੀਤੀ ਹੈ ਵੀ ਮੱਖਣ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਵੀ ਗੋਗੀ ਸਾਹਿਬ ਦਾ ਕੀ ਪਤਾ ਇਹਦੇ ਵਿੱਚ ਕਿੱਡਾ ਕੋਈ ਉਹ ਹੋਵੇ ਵੀ ਤਾਂ ਨਾ ਬੁਲਾਇਆ ਗਿਆ ਹੋਵੇ। ਪਰ ਕੀ ਸੋਚਦੇ ਹੋ, ਇਸ ਤਰ੍ਹਾਂ ਨਾਲ ਰਾਜਨੀਤੀ ਚੱਲਦੀ ਹੁੰਦੀ ਹੈ? ਜਿਹੜੇ ਸਾਡੇ ਜ਼ਿਲ੍ਹੇ ਦੇ ਮੋਹਤਬਰ ਨੇ, ਜਿਨ੍ਹਾਂ ਨੂੰ ਸਾਡੀ ਪਾਰਟੀ ਨੇ ਅਹੁਦੇਦਾਰੀਆਂ ਦਿੱਤੀਆਂ ਨੇ, ਉਹਨਾਂ ਨੂੰ ਨਾ ਦੱਸੀਏ ਅਸੀਂ।
ਦੇਖੋ, ਇਹਦੇ ਵਿੱਚ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ ਕਿ ਮੱਕੜ ਸਾਹਿਬ ਨੇ ਇਹ ਗੱਲ ਕਹੀ ਆ ਕਿ ਦੇਖੋ ਜੀ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿ ਗਏ ਸੀਗੇ ਕਿ ਚਾਹੇ ਰਿਕਸ਼ਾ ਵਾਲੇ ਤੋਂ ਤੁਸੀਂ ਉਦਘਾਟਨ ਕਰਾ ਲਿਓ, ਮੇਰੇ ਕੋਲ ਹੋਰ ਬੜੇ ਰੁਝੇਵੇਂ ਹੁੰਦੇ ਨੇ। ਪਰ ਉਹਨਾਂ ਨੇ ਦੇਖੋ ਇਹ ਵੀ ਤੰਜ ਕੱਸਿਆ ਕਿ ਪਰ ਜਿਹੜੇ ਨੇਤਾ ਹੁੰਦੇ ਨੇ ਜਾਂ ਵਿਧਾਇਕ ਹੁੰਦੇ ਨੇ, ਉਹ ਕੋਈ ਮੌਕਾ ਨਹੀਂ ਛੱਡਦੇ ਇਹੋ ਜਿਹਾ ਰਾਜਨੀਤੀ ਕਰਨ ਦਾ। ਉਹਨਾਂ ਨੇ ਆਪਣੇ ਹੀ ਜਿਹੜੇ ਐਮ ਐਲ ਏ ਸਾਹਿਬਾਨ ਹੈ ਉਹਨਾਂ ਦੇ ਉੱਤੇ ਤੰਜ ਵੀ ਕੱਸਿਆ ਕਿ ਇਹਨਾਂ ਨੇ ਮੌਕਾ ਨਹੀਂ ਛੱਡਿਆ ਇਸ ਗੱਲ ਦੇ ਉੱਤੇ ਕਿ ਬੈਟਰ ਹੁੰਦਾ ਕਿ ਇਹ ਕਿਸੇ ਆਮ ਆਦਮੀ ਤੋਂ ਇਹ ਉਦਘਾਟਨ ਕਰਵਾ ਲੈਂਦੇ ਅਤੇ ਬਾਕੀ ਜਿਹੜੇ ਸਾਰੇ ਸਾਡੇ ਵਰਕਰਸ ਨੇ ਉਹਨਾਂ ਨੂੰ ਇਹ ਵਿਸ਼ਵਾਸ 'ਚ ਲੈਂਦੇ ਅਤੇ ਉਹਨਾਂ ਨੂੰ ਉੱਥੇ ਬੁਲਾਉਂਦੇ। ਹੁਣ ਕੱਲ੍ਹ ਮੇਰੀ ਦਸ ਬਾਰਾਂ ਜਿਹੜੇ ਹੈਗੇ ਨੇ ਵਲੰਟੀਅਰ, ਉਹਨਾਂ ਨਾਲ ਗੱਲ ਹੋਈ ਹੈ ਅਤੇ ਉਹ ਇੱਕੋ ਇੱਕ ਉਹਨਾਂ ਨੂੰ ਰੋਸ਼ ਸੀਗਾ ਕਿ ਸਾਡੇ ਨਾਲ ਇਹ ਕਿਉਂ ਕੀਤਾ, ਕਿਉਂ ਹੋਇਆ ਸਾਡੇ ਨਾਲ। ਅਤੇ ਜਦ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਬਾਈਟ ਦੇ ਦਿਓ, ਉਹ ਕਹਿੰਦੇ ਬਾਈਟ ਪ੍ਰਧਾਨ ਸਾਹਿਬ ਦੇਣਗੇ ਜੀ, ਕਿਉਂਕਿ ਪ੍ਰਧਾਨ ਸਾਹਿਬ ਵੀ ਬੜੇ ਦੁਖੀ ਨੇ। ਉਹ ਅੱਜ ਗੱਲ ਸਾਹਮਣੇ ਆ ਗਈ। ਅਸੀਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਅਤੇ ਤੁਸੀਂ ਉਹਨਾਂ ਦਾ ਦੁੱਖ ਦੇਖ ਹੀ ਲਿਆ। ਉਹਨਾਂ ਨੇ ਸਾਰੀ ਗੱਲ ਕੀਤੀ ਹੈ ਕਿ ਜੀ ਸਾਰਾ ਪਹਿਲਾਂ ਆਪਣਾ ਰੋਸ ਉਹ ਸਾਰਾ ਪ੍ਰਗਟਾਤਾ ਉਹਨਾਂ ਨੇ। ਉਹ ਜਿੱਦਾਂ ਪੁਰਾਣੇ ਬਜ਼ੁਰਗ ਨਹੀਂ ਹੁੰਦੇ, ਪਹਿਲਾਂ ਸਾਰੀਆਂ ਗੱਲਾਂ ਕਰ ਲੈਂਦੇ ਨੇ, ਫਿਰ ਕਹਿੰਦਾ ਛੱਡੋ ਜੀ ਆਪਾਂ ਕੀ ਲੈਣਾ ਇਹਨਾਂ ਗੱਲਾਂ ਤੋਂ, ਠੀਕ ਹੈ ਨਾ। ਅਤੇ ਉਹ ਗੱਲਾਂ ਹੋਈਆਂ। ਮੱਕੜ ਸਾਹਿਬ ਨੇ ਖੁੱਲ੍ਹ ਕੇ ਇਹ ਗੱਲ ਕੀਤੀ ਆ ਕਿ ਉਹਨਾਂ ਨੂੰ ਵੀ ਰੋਸ ਆ, ਉਹਨਾਂ ਦੇ ਪਾਰਟੀ ਵਰਕਰਸ ਨੂੰ ਵੀ ਰੋਸ ਆ। ਅਤੇ ਫਿਰ ਲਾਸਟ 'ਚ ਕਹਿੰਦੇ ਜੀ ਪਤਾ ਨਹੀਂ ਇਹਦੇ 'ਚ ਕੁਛ ਪਾਰਟੀ ਦੀ ਭਲਾਈ ਲਈ ਨਾ ਉਹਨਾਂ ਨੇ ਕੀਤਾ ਹੋਵੇ। ਹੁਣ ਪਾਰਟੀ ਦੀ ਭਲਾਈ ਲਈ ਕੀਤਾ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ।
ਆ ਬਿਲਕੁਲ ਦੋਸਤੋ, ਅਸੀਂ ਅੱਜ ਜਿਹੜੀ ਗੱਲ ਕਰ ਲੈ ਕਰ ਰਹੇ ਸੀਗੇ ਪੁਲ ਜਿਹੜਾ ਲੁਧਿਆਣਾ ਪੱਖੋਵਾਲ ਰੋਡ ਦੇ ਪੁਲ ਦੇ ਉਦਘਾਟਨ ਨੂੰ ਤੇ ਹੋਰ ਕਈ ਉਦਘਾਟਨਾਂ ਨੂੰ ਲੈ ਕੇ ਜਿਹੜੀ ਸਿਆਸਤ ਗਰਮਾਈ ਹੋਈ ਆ, ਜ਼ਿਲ੍ਹਾ ਪ੍ਰਧਾਨ ਨੇ ਜਿਹੜਾ ਹੈਗਾ ਇਸ ਤੇ ਰੋਸ ਕੀਤਾ। ਜ਼ਿਲ੍ਹਾ ਪ੍ਰਧਾਨ ਤੋਂ ਇਲਾਵਾ ਹੋਰ ਵੀ ਕਈ ਵੱਡੇ ਲੀਡਰ ਨੇ ਜਿਹੜੇ ਕੌਂ- ਜਿਹੜੇ ਕਿ ਆਮ ਆਦਮੀ ਪਾਰਟੀ, ਉਹਨਾਂ ਨੇ ਵੀ ਰੋਸ ਜਤਾਇਆ। ਕੀ ਕਾਰਨ ਆ, ਕਿਉਂ ਨਹੀਂ ਉਹਨਾਂ ਨੂੰ ਬੁਲਾਇਆ ਗਿਆ? ਜੇਕਰ ਇਸ ਤਰ੍ਹਾਂ ਤਾਲਮੇਲ ਨਹੀਂ ਹੋਊਗਾ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਹਾਲਤ ਕਿਸ ਤਰ੍ਹਾਂ ਦੇ ਰਹਿਣਗੇ ਆਮ ਆਦਮੀ ਪਾਰਟੀ ਦੇ, ਆਉਣ ਵਾਲੀਆਂ ਚੋਣਾਂ ਕਿਵੇਂ ਲੜਨਗੇ? ਜਦ ਹੁਣੇ ਨਹੀਂ ਤਾਲਮੇਲ ਬਿਠਾ ਰਹੇ ਤਾਂ ਅੱਗੇ ਕਿਵੇਂ ਤਾਲਮੇਲ ਬਿਠਾਉਣਗੇ? ਸੋ ਦੇਖਦੇ ਰਹੋ Daily Public News, ਨਵੀਂ ਖਬਰ ਨਵੀਂ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ।